ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪਿਛਲੇ ਸਮੇਂ ਤੋਂ ਲਗਾਤਾਰ ਅਜਿਹੇ ਫੈਸਲੇ ਲੈ ਰਹੀ ਹੈ ਜੋ ਪੰਚਾਇਤਾਂ ਦੇ ਬਹੁਤੇ ਹੱਕ ਵਿੱਚ ਨਜ਼ਰ ਨਹੀਂ ਆਉਂਦੇ, ਜਿਸ ਦਾ ਕਈ ਥਾਵਾਂ ਤੇ ਵਿਰੋਧ ਵੀ ਦੇਖਿਆ ਗਿਆ। ਪਹਿਲਾ ਫੈਸਲਾ ਇਹ ਆਇਆ ਕਿ ਸਰਕਾਰ ਨੇ ਪੰਚਾਇਤੀ ਜ਼ਮੀਨਾਂ ਦੀ ਜਿਹੜੀ ਆਮਦਨ ਹੈ ਪੰਚਾਇਤਾਂ ਕੋਲ, ਉਸ ਦਾ ਮੂਲ ਦਾ 5% ਜਮ੍ਹਾਂ ਕਰਵਾਉਣ ਲਈ ਕਿਹਾ। ਫਿਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਆਏ, ਉਦੋਂ ਜਿਹੜੇ ਪੰਚਾਇਤਾਂ ਕੋਲ ਪੈਸੇ ਪਏ ਸੀ, ਉਸ ਪੈਸੇ ਨੂੰ ਵਾਪਸ ਕਰਨ ਦੇ ਲਈ ਕਿਹਾ ਗਿਆ। ਤੇ ਹੁਣ ਇੱਕ ਨਵਾਂ ਫੈਸਲਾ ਆਇਆ ਹੈ ਕਿ ਸਰਕਾਰ ਨੇ ਪੰਚਾਂ ਅਤੇ ਸਰਪੰਚਾਂ ਨੂੰ ਕਿਹਾ ਹੈ ਕਿ ਜੇ ਉਹ ਵਿਦੇਸ਼ ਜਾਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਸਮਰੱਥ ਅਧਿਕਾਰੀ ਤੋਂ ਛੁੱਟੀ ਲੈਣੀ ਪਏਗੀ। ਜਿਵੇਂ ਸਰਕਾਰੀ ਮੁਲਾਜ਼ਮ ਆਪਣੇ ਬੌਸ ਤੋਂ ਛੁੱਟੀ ਲੈਂਦੇ ਨੇ, ਉਸੇ ਤਰ੍ਹਾਂ ਹੁਣ ਪੰਚਾਂ ਸਰਪੰਚਾਂ ਨੇ ਜੇ ਵਿਦੇਸ਼ ਜਾਣਾ ਹੈ ਤਾਂ ਉਹਨਾਂ ਨੂੰ ਲੋਕਲ ਜਿਹੜੇ ਬਲਾਕ ਡਿਵੈਲਪਮੈਂਟ ਅਫਸਰ ਹੁੰਦੇ ਨੇ, ਉਹਨਾਂ ਤੋਂ ਛੁੱਟੀ ਲੈਣੀ ਪਏਗੀ, ਉਹ ਵੀ ਵਿਦੇਸ਼ ਜਾਣ ਤੋਂ 1 ਮਹੀਨਾ ਪਹਿਲਾਂ। ਤੇ ਜੇ ਕੋਈ ਐਮਰਜੈਂਸੀ ਬਣ ਜਾਂਦੀ ਹੈ ਤਾਂ ਵੀ ਉਸ ਦੇ ਲਈ ਸਮਰੱਥ ਅਧਿਕਾਰੀ ਨੂੰ ਦੱਸਣਾ ਪਵੇਗਾ। ਸੋ ਪਿੰਡਾਂ ਦੇ ਸਰਪੰਚ ਤੇ ਪੰਚ ਹੁਣ ਬਿਨਾਂ ਪ੍ਰਵਾਨਗੀ ਤੋਂ ਵਿਦੇਸ਼ ਨਹੀਂ ਜਾ ਸਕਣਗੇ। ਪੱਤਰਕਾਰ ਚਰਨਜੀਤ ਭੁੱਲਰ ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਰਿਪੋਰਟ ਛਪੀ ਹੈ। ਇਸ ਰਿਪੋਰਟ ਦੇ ਮੁਤਾਬਕ ਪੰਜਾਬ ਸਰਕਾਰ ਨੇ ਇੱਕ ਨਵੀਂ ਨੀਤੀ ਬਣਾਈ ਹੈ, ਜਿਸ ਦੇ ਤਹਿਤ ਪੰਚਾਂ ਤੇ ਸਰਪੰਚਾਂ ਨੂੰ ਵਿਦੇਸ਼ ਜਾਣ ਤੋਂ ਪਹਿਲਾਂ ਬਕਾਇਦਾ ਸਮਰੱਥ ਅਥਾਰਟੀ ਤੋਂ ਪ੍ਰਵਾਨਗੀ ਲੈਣੀ ਹੋਵੇਗੀ। ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮ ਤੇ ਅਧਿਕਾਰੀ ਐਕਸ ਇੰਡੀਆ ਲੀਵ ਤੇ ਲੈਂਦੇ ਹਨ, ਉਸੇ ਤਰਜ਼ ਤੇ ਪੰਚਾਂ ਅਤੇ ਸਰਪੰਚਾਂ ਨੂੰ ਵੀ ਇਹੀ ਰਾਹ ਅਖਤਿਆਰ ਕਰਨਾ ਪਏਗਾ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਵਿਕਾਸ ਤੇ ਪੰਚਾਇਤ ਵਿਭਾਗ ਨੇ ਪੰਜਾਬ ਦੇ ਸਾਰੇ ਜ਼ਿਲ੍ਹਾ ਵਿਕਾਸ ਪੰਚਾਇਤ ਅਫਸਰਾਂ ਤੋਂ ਇਲਾਵਾ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕੀਤਾ ਹੈ। ਪੱਤਰ ਦੇ ਮੁਤਾਬਕ ਪੰਚਾਇਤੀ ਰਾਜ ਇਕਾਈਆਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਵਿਦੇਸ਼ ਚਲੇ ਜਾਂਦੇ ਹਨ ਤਾਂ ਪਿੰਡਾਂ ਦੇ ਵਿਕਾਸ ਕੰਮ ਪ੍ਰਭਾਵਿਤ ਹੁੰਦੇ ਹਨ, ਜਿਸ ਕਰਕੇ ਵਿਦੇਸ਼ ਜਾਣ ਤੋਂ ਪਹਿਲਾਂ ਪ੍ਰਵਾਨਗੀ ਲੈਣੀ ਲਾਜ਼ਮੀ ਹੁੰਦੀ ਹੈ। ਸੋ ਇਸ ਵੇਲੇ ਪੰਜਾਬ ਦੇ ਵਿੱਚ ਸਰਪੰਚਾਂ ਦੀ ਗਿਣਤੀ 13,238 ਹੈ ਔਰ ਪੰਚਾਂ ਦੀ ਗਿਣਤੀ 83,437 ਹੈ। ਇਹ ਕੁੱਲ ਮਿਲਾ ਕੇ 96,000 ਤੋਂ ਵੱਧ ਇਹ ਗਿਣਤੀ ਬਣ ਜਾਂਦੀ ਹੈ। ਸੋ ਸਰਕਾਰ ਦੇ ਇੱਕ ਫੈਸਲੇ ਦੇ ਨਾਲ 96,000 ਬੰਦੇ ਨੇ ਜੇ ਵਿਦੇਸ਼ ਜਾਣਾ ਹੈ ਤਾਂ ਉਸ ਨੂੰ ਜਿਹੜੇ ਲੋਕਲ ਬਲਾਕ ਡਿਵੈਲਪਮੈਂਟ ਅਫਸਰ ਨੇ, ਉਹਨਾਂ ਤੋਂ ਛੁੱਟੀ ਲੈਣੀ ਪਏਗੀ। ਪੰਜਾਬ ਦੇ ਵਿੱਚ ਅਸੀਂ ਜਿਵੇਂ ਦੇਖਦੇ ਹਾਂ ਕਿ ਬਹੁਤ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਨੇ ਉਹ ਵਿਦੇਸ਼ ਰਹਿੰਦੇ ਨੇ, ਰਿਸ਼ਤੇਦਾਰੀਆਂ ਵਿਦੇਸ਼ ਦੇ ਵਿੱਚ ਹੈ, ਜਾਣਾ ਆਣਾ ਆਮ ਹੀ ਲੱਗਿਆ ਰਹਿੰਦਾ ਹੈ। ਸੋ ਇਸ ਫੈਸਲੇ ਦਾ ਇੱਕ ਅਰਥ ਇਹ ਵੀ ਨਿਕਲਦਾ ਹੈ ਕਿ ਪੰਜਾਬ ਦਾ 1 ਲੱਖ ਪਰਿਵਾਰ, ਕਰੀਬ 1 ਲੱਖ ਪਰਿਵਾਰ ਨੂੰ ਸਰਕਾਰੀ ਅਧਿਕਾਰੀਆਂ ਤੋਂ ਛੁੱਟੀ ਲੈ ਕੇ ਵਿਦੇਸ਼ ਜਾਣਾ ਪਏਗਾ। ਸੋ ਪੰਜਾਬ ਦੇ ਪੰਚਾਇਤ ਮਹਿਕਮੇ ਨੇ ਇਹ ਪਹਿਲੀ ਵਾਰ ਅਜਿਹੀ ਨੀਤੀ ਬਣਾਈ ਹੈ ਜਿਸ ਦੇ ਤਹਿਤ ਸਰਪੰਚਾਂ ਤੇ ਪੰਚਾਂ ਨੂੰ ਵਿਦੇਸ਼ ਜਾਣ ਲਈ ਛੁੱਟੀ ਲਾਜ਼ਮੀ ਕਰਾਰ ਦਿੱਤੀ ਗਈ ਹੈ। ਪਰ ਅਜੇ ਤੱਕ ਇਹ ਸਪਸ਼ਟ ਨਹੀਂ ਹੈ ਕਿ ਬਲਾਕ ਸੰਮਤੀ ਦੇ ਮੈਂਬਰ ਜਾਂ ਚੇਅਰਮੈਨ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਾਂ ਚੇਅਰਮੈਨ ਜੇ ਵਿਦੇਸ਼ ਜਾਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਛੁੱਟੀ ਲੈਣੀ ਪਏਗੀ ਜਾਂ ਨਹੀਂ ਲੈਣੀ ਪਏਗੀ। ਸੋ ਪੰਚਾਇਤ ਵਿਭਾਗ ਦੀ ਇਸ ਨੀਤੀ ਮੁਤਾਬਕ ਜੇ ਸਰਪੰਚ ਵਿਦੇਸ਼ ਜਾਂਦਾ ਹੈ ਤਾਂ ਉਸ ਦੀ ਗੈਰ ਹਾਜ਼ਰੀ 'ਚ ਪੰਜਾਬ ਪੰਚਾਇਤੀ ਰਾਜ ਐਕਟ 1994 ਦੀ ਧਾਰਾ 20(5) ਮੁਤਾਬਕ ਅਧਿਕਾਰਤ ਪੰਚ ਦੀ ਚੋਣ ਕੀਤੀ ਜਾਵੇਗੀ। ਸਰਪੰਚ ਪੰਚਾਇਤੀ ਰਿਕਾਰਡ ਪੰਚਾਇਤ ਸਕੱਤਰ ਨੂੰ ਸੌਂਪੇਗਾ, ਜੋ ਅੱਗੇ ਅਧਿਕਾਰਤ ਪੰਚ ਦੇ ਹਵਾਲੇ ਕਰੇਗਾ। ਵਿਦੇਸ਼ ਤੋਂ ਪਰਤਣ ਉਪਰੰਤ ਸਰਪੰਚ ਜਾਂ ਪੰਚ ਨੂੰ ਆਪਣੀ ਹਾਜ਼ਰੀ ਰਿਪੋਰਟ ਸਮਰੱਥ ਅਧਿਕਾਰੀ ਨੂੰ ਦੇਣੀ ਹੋਵੇਗੀ ਅਤੇ ਉਸ ਉਪਰੰਤ ਉਹ ਮੁੜ ਪੰਚਾਇਤ ਦਾ ਚਾਰਜ ਸੰਭਾਲੇਗਾ। ਸੋ ਪੱਤਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇ ਵਿਦੇਸ਼ ਗਏ ਪੰਚ ਸਰਪੰਚ ਨੇ ਛੁੱਟੀ ਵਿੱਚ ਵਾਧਾ ਕਰਨਾ ਹੈ ਤਾਂ ਉਹ ਈਮੇਲ ਰਾਹੀਂ ਜਾਂ ਫੋਨ ਜ਼ਰੀਏ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨੂੰ ਅਰਜ਼ੀ ਭੇਜੇਗਾ ਤੇ ਆਪਣੀ ਈਮੇਲ ਅਤੇ ਫੋਨ ਦੇ ਵੇਰਵੇ ਵੀ ਦੇਵੇਗਾ। ਸੋ ਭਾਵੇਂ ਕਿ ਸਰਪੰਚ ਯੂਨੀਅਨ ਦੇ ਕੁਝ ਆਗੂਆਂ ਵੱਲੋਂ ਇਸ ਫੈਸਲੇ ਨੂੰ ਜਾਇਜ਼ ਕਰਾਰ ਦਿੱਤਾ ਗਿਆ ਕਿ ਕਈ ਵਾਰ ਸਰਪੰਚ ਜਿਹੜੇ ਨੇ ਪਿੰਡਾਂ ਦੇ, ਉਹ ਚੁਣੇ ਤਾਂ ਜਾਂਦੇ ਨੇ, ਪਰ ਉਹ ਕਈ ਕਈ ਮਹੀਨੇ ਬਾਹਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਇਸ ਕਰਕੇ ਇਹ ਫੈਸਲਾ ਜਾਇਜ਼ ਹੈ। ਪਰ ਕੁਝ ਲੋਕਾਂ ਦਾ ਮੰਨਣਾ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਿਊਰੋਕ੍ਰੇਸੀ ਦੇ ਥੱਲੇ ਲਾਉਣ ਵਾਲਾ ਫੈਸਲਾ ਹੈ ਕਿ ਉਹ ਇੱਕ ਸਰਪੰਚ ਜਿਹੜਾ ਹੈ, ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਸਰਕਾਰੀ ਅਧਿਕਾਰੀ ਤੋਂ ਛੁੱਟੀ ਲੈ ਕੇ ਜਾਏਗਾ। ਸੋ ਆਪਾਂ ਕਈ ਵਾਰ ਦੇਖਦੇ ਹਾਂ ਕਿ ਪੰਜਾਬ ਤੋਂ ਕਈ ਮੰਤਰੀ ਜਾਂ ਮੁੱਖ ਮੰਤਰੀ ਨੇ ਵਿਦੇਸ਼ ਜਾਣਾ ਹੁੰਦਾ, ਉਹਨਾਂ ਨੂੰ ਕੇਂਦਰ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ, ਤਾਂ ਕਈ ਵਾਰ ਉਹ ਨਹੀਂ ਮਿਲਦੀ ਤੇ ਫਿਰ ਉਸ ਨੂੰ ਇੱਕ ਸਿਆਸੀ ਮੁੱਦੇ ਵਜੋਂ ਉਭਾਰਿਆ ਜਾ ਰਿਹਾ। ਸੋ ਇਹ ਫੈਸਲਾ ਕੀ ਪੰਜਾਬ ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਕੀ ਉਸੇ ਤਰ੍ਹਾਂ ਦਾ ਫੈਸਲਾ ਨਹੀਂ ਹੈ ਕਿ ਇਹ ਕੋਈ ਵੀ ਜਿਹੜਾ ਬਲਾਕ ਡਿਵੈਲਪਮੈਂਟ ਅਫਸਰ ਹੈ, ਉਹ ਜਿਵੇਂ ਕਿਵੇਂ ਵੀ ਸਰਪੰਚ ਦੀ ਛੁੱਟੀ ਦੀ ਪੈਂਡਿੰਗ ਰੱਖੇ ਜਾਂ ਕਰੇ? ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨਸ ਜਿਹੜੀਆਂ ਹੈ ਇਸ ਫੈਸਲੇ ਦੇ ਨਾਲ ਵੱਧ ਸਕਦੀਆਂ। ਸੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਚਾਇਤੀ ਰਾਜ ਐਕਟ ਦੀ ਜਿਹੜੀ 73ਵੀਂ ਸੋਧ ਸੀਗੀ, ਉਸ ਦੇ ਮੁਤਾਬਕ ਪੰਜਾਬ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਸੀ। ਪੰਚਾਇਤਾਂ ਨੂੰ ਜਿਹੜੇ 29 ਖੇਤਰਾਂ ਦੇ ਅਧਿਕਾਰ ਦਿੱਤੇ ਗਏ ਹੈ ਔਰ 40% ਜਿਹੜਾ ਹੈ ਫੰਡ ਦਿੱਤਾ ਗਿਆ ਹੈ ਔਰ ਲੋਕਲ ਲੈਵਲ ਤੇ ਮੈਨੇਜਮੈਂਟ।
ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ, ਜਿਵੇਂ ਹੈਲਥ ਹੈ, ਐਜੂਕੇਸ਼ਨ ਹੈ, ਉਸ ਦੇ ਵਿੱਚ ਪੰਚਾਇਤਾਂ ਨੂੰ ਮੈਨੇਜ ਕਰਨ ਦੇ ਅਧਿਕਾਰ ਦਿੱਤੇ ਗਏ ਸੀ। ਸੋ ਉਹ ਜਿਹੜੇ ਅਧਿਕਾਰ ਹੈ ਉਹ ਤਾਂ ਨਹੀਂ ਦਿੱਤੇ ਗਏ, ਉਹਨਾਂ ਦੇ ਉੱਤੇ ਕੰਮ ਨਹੀਂ ਹੋ ਰਿਹਾ। ਉਲਟਾ ਸਰਕਾਰ ਜਿਹੜੀ ਹੈ ਉਹ ਪੰਚਾਇਤਾਂ ਤੋਂ ਪੈਸਾ ਲੈ ਕੇ, ਪੰਚਾਇਤਾਂ ਦਾ ਪੈਸਾ ਖਿੱਚ ਕੇ ਆਪਣੇ ਹੀ ਖਜ਼ਾਨੇ ਭਰਨ 'ਚ ਲੱਗੀ ਹੋਈ ਹੈ। ਭਾਵੇਂ ਉਹ ਇਹ ਕਿਹਾ ਜਾ ਰਿਹਾ ਕਿ ਜਿਹੜੀਆਂ ਜ਼ਮੀਨਾਂ ਪੰਚਾਇਤਾਂ ਨੇ ਵੇਚੀਆਂ ਜਾਂ ਉਹਨਾਂ ਦੇ ਕੋਲ ਪੈਸਾ ਪੰਚਾਇਤਾਂ ਦੇ ਕੋਲ ਹੈਗਾ, ਉਸ ਦਾ ਪੈਸਾ ਪੰਜਾਬ, ਉਸ ਦਾ ਹਿੱਸਾ ਜਿਹੜਾ ਹੈ ਪੰਜਾਬ ਸਰਕਾਰ ਮੰਗ ਰਹੀ ਹੈ। ਇਸੇ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ 288 ਗ੍ਰਾਮ ਪੰਚਾਇਤਾਂ ਨੂੰ 618 ਕਰੋੜ 83 ਲੱਖ ਰੁਪਏ ਜਿਹੜੀ ਰਾਸ਼ੀ ਉਹਨਾਂ 'ਚ ਪਈ ਸੀਗੀ, ਤਾਂ ਉਹ ਜਿਹੜੀ ਰਾਸ਼ੀ ਹੈ, ਉਹ ਜਿਹੜੀ ਰਾਸ਼ੀ ਹੈ ਉਹ ਪੰਚਾਇਤਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਣ ਦੇ ਰੂਪ ਦੇ ਵਿੱਚ ਉਹਨਾਂ ਨੂੰ ਮਿਲੀ ਸੀ। ਸੋ ਉਸ ਦਾ ਜਿਹੜਾ 5% ਸਿੱਧਾ ਸਰਕਾਰ ਮੰਗ ਰਹੀ ਸੀਗੀ। ਸੋ ਇਸ ਤਰ੍ਹਾਂ ਦੇ ਹੀਲੇ ਵਸੀਲੇ ਕਰਕੇ ਪੰਚਾਇਤਾਂ ਨੂੰ ਜਾਂ ਪਿੰਡਾਂ ਨੂੰ, ਜਿੱਥੋਂ ਕਹਿੰਦੇ ਸੀ ਸਰਕਾਰ ਚੱਲੇਗੀ, ਉਹਨਾਂ ਤੋਂ ਫੰਡ ਅਸਾਸੇ ਇਕੱਠੇ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਤੇ ਹੁਣ ਇਹ ਨਵਾਂ ਫੈਸਲਾ ਜਿਹੜਾ ਆਇਆ ਹੈ ਉਹ ਇੱਕ ਤਰ੍ਹਾਂ ਦੇ ਨਾਲ ਇੱਕ ਵੱਖਰੀ ਹੀ ਕਿਸਮ ਦਾ ਫੈਸਲਾ ਹੈ ਜਿਸ ਦੇ ਉੱਤੇ ਕਈ ਲੋਕ ਇਤਰਾਜ਼ ਵੀ ਪ੍ਰਗਟਾ ਰਹੇ ਨੇ। ਸੋ ਕੁਝ ਲੋਕ ਇਸ ਫੈਸਲੇ ਦਾ ਵਿਰੋਧ ਕਰ ਰਹੇ ਆ, ਕੁਝ ਲੋਕ ਇਸ ਦਾ ਸਮਰਥਨ ਵੀ ਕਰ ਰਹੇ ਆ, ਪਰ ਮੋਟੇ ਤੌਰ ਤੇ ਮੰਨਿਆ ਇਹ ਜਾ ਰਿਹਾ ਕਿ ਇੱਕ ਤਰ੍ਹਾਂ ਦੇ ਲੋਕਾਂ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਉੱਤੇ ਬਿਊਰੋਕ੍ਰੇਸੀ ਦਾ ਕੁੰਡਾ ਲਾਉਣ ਵਾਲੀ ਗੱਲ ਹੈ, ਬਿਊਰੋਕ੍ਰੇਸੀ ਨੂੰ ਬਿਠਾਉਣ ਵਾਲੀ ਗੱਲ ਹੈ। ਤੋ ਜੇ ਸਰਕਾਰ ਨੂੰ ਇਹ ਲੱਗਦਾ ਹੈ ਕਿ ਸਰਪੰਚ ਜਿਹੜੇ ਨੇ ਉਹ ਪੰਚ ਸਰਪੰਚ ਜਿਹੜੇ ਨੇ ਉਹ ਜ਼ਿਆਦਾ ਸਮਾਂ ਜਿਹੜਾ ਵਿਦੇਸ਼ ਦੇ ਵਿੱਚ ਕੱਟਦੇ ਨੇ, ਤੇ ਉਹਨਾਂ ਨੂੰ ਚਾਹੀਦਾ ਕਿ ਉਹ ਇਸ ਤਰ੍ਹਾਂ ਦਾ ਡਿਸੀਜਨ ਬਣਾਉਂਦੇ ਕਿ ਜੇ ਕਿਸੇ ਸਰਪੰਚ ਨੇ 15 ਦਿਨ ਤੋਂ ਜਾਂ ਮਹੀਨੇ ਤੋਂ ਵੱਧ ਸਮੇਂ ਲਈ ਬਾਹਰ ਜਾਣਾ ਹੋਵੇ ਤਾਂ ਉਹ ਆਪਣਾ ਜਿਹੜਾ ਪ੍ਰੋਪਰ ਚਾਰਜ ਹੈ ਉਹ ਆਪਣੇ ਪੰਚ ਨੂੰ, ਨੈਕਸਟ ਜਿਹੜਾ ਸੀਨੀਅਰ ਪੰਚ ਹੈ ਜਾਂ ਬਹੁਤ ਬਹੁਤ ਜਿਹੜੀ ਬਹੁ ਗਿਣਤੀ ਵਾਲਾ ਸੱਤਾਧਾਰੀ ਪੰਚਾਇਤ ਦੇ ਵਿੱਚ ਸੱਤਾਧਾਰੀ ਧਿਰ ਦਾ ਜਿਹੜਾ ਪੰਚ ਹੈ ਉਸ ਨੂੰ, ਜਾਂ ਪੰਚ ਜਿਹੜੇ ਆ ਆਪਣੀ ਚੋਣ ਕਰਕੇ ਕਿਸੇ ਪੰਚ ਨੂੰ ਸਰਪੰਚ ਚੁਣ ਲੈਣ, ਉਸ ਤੋਂ ਬਾਅਦ ਉਹ ਚਾਰਜ ਸਿੱਧਾ ਉਹਦੇ ਕੋਲ ਆ ਜਾਏ ਤੇ ਫਿਰ ਉਹ ਸਰਪੰਚ ਜਾ ਸਕਦਾ। ਸੋ ਇਸ ਤਰ੍ਹਾਂ ਦਾ ਵੀ ਫੈਸਲਾ ਹੋ ਸਕਦਾ ਸੀ, ਪਰ ਬਿਊਰੋਕ੍ਰੇਸੀ ਜਿਸ ਤਰ੍ਹਾਂ ਡਿਸੀਜਨ ਲੈਂਦੀ ਹੈ ਏਸੀ ਕਮਰਿਆਂ 'ਚ ਬੈਠ ਕੇ, ਇਹ ਸਿੱਧਾ ਹੀ ਹੁੰਦਾ ਕਿ ਬਸ ਤੁਸੀਂ ਫੈਸਲਾ ਲੈਤਾ, ਉਹਦੀਆਂ ਇੰਪਲੀਕੇਸ਼ਨਸ ਕੀ ਹੈ, ਗਰਾਊਂਡ ਤੇ ਉਹਦੀਆਂ ਇੰਪਲੀਕੇਸ਼ਨਸ ਕੀ ਹੋਣੀਆਂ, ਉਹ ਦੇਖਣ ਦੀ ਸ਼ਾਇਦ ਬਹੁਤੀ ਕੋਸ਼ਿਸ਼ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ। ਧੰਨਵਾਦ।